बयान देते न तुंहिंजी माने जे ग़लती शब करो ग़लत ਮੈਂ ਆ ਵੀ ਰਿਹਾ ਕਿ ਇਹ ਨਾ ਬਾਜ਼ਾਰ ਨੂੰ ਟਮਾਟੋ ਦੀਆਂ ਭਾਅ ਨਾ ਜੋਇਨ ਨਹੀਂ ਹੁੰਦਾ ਜਿੰਨੀ ਦੇਰ ਬੰਦਾ ਜੋਇਨ ਨਹੀਂ ਹੁੰਦਾ ਓਨੀ ਦੇਰ ਵੀ ਬੈਕ T-shirt ਕਿਸੇ ਨੂੰ ਨਹੀਂ ਮਿਲਦਾ ਭਾਜੀ ਜਾਣਦੇ ਕੀ ਹੁੰਦਾ ਆਪਾਂ ਆ ਪਾਇਆ ਜਿਹੜਾ ਬੈਕ ਦਾ ਮਾਫੀ ਹੋ ਕੇ ਜੀ ਆ ਪੁਲਿਸ ਨੂੰ ਕੰਡੀਆਂ ਕੀ ਜਾਂਦੇ ਹੋ ਮਾਫੀ ਮੰਗੇ ਮੇਰਾ ਕੀ ਚਰਾਂਗਾ ਤੁਹਾਡਾ ਤੁਹਾਡੇ ਨੂੰ ਬਾਰੇ ਸਮਾਰਟ ਦਾ ਨਾਮ ਲਿਆ ਭਾਜੀ ਕੀ ਮਾਫੀ ਮੰਗਣਾ ਕੀ ਕਿਹਾ ਇਹਨਾਂ ਨੇ ਤੁਹਾਨੂੰ ਇਹ ਕਹਿੰਦੇ ਭਾਪ ਬੰਦੇ ਟਮਾਟੋ ਦੀਆਂ ਜ਼ਾਇਰਤਾਂ ਤੇ ਬੈਗ ਲਾ ਕੇ ਗੱਟੂ ਡਿਲਵਾ ਕਰਨ ਦੇ ਨੇ ਹਣ ਬੰਦਾ ਦਾਦੀ ਕਿਹੜਾ ਕਰਨ ਡਿਆ ਵਾ ਤੁਸੀਂ ਦੀ ਦੇਖੀ ਆ ਗੱਟੂ ਤੋਂ ਵਿੱਚ ਮੈਂ ਸਾਹਿਬ ਇੰਨੀ ਗੱਲ ਕਹਿ ਰਿਹਾ ਆ ਬਾਬਾ ਮਰਨ ਦੇ ਹੱਥਾਂ ਦੇ ਕੋ ਬਦਨਾਮ ਕੀਤਾ ਜਾ ਰਿਹਾ ਉਹਨਾਂ ਦੀਆਂ ਮੱਤੀਆਂ ਪਾ ਕੇ ਉਹਨਾਂ ਦੇ ਗੱਟੂ ਦਿੱਤੇ ਜਾ ਕੇ ਦੇਖੋ ਪਾਜੀ ਆਪਣੀ ਦੇ ਦਫਤਰ ਜਾਓ 1 ਮਿੰਟ ਦਾ 1 ਮਿੰਟ ਦੇ ਕੰਮ ਤੇ ਆ ਜਾਓ 1 ਮਿੰਟ ਬਹੁਤ ਜੀ ਬੋਲੋ ਪਿਆਰ ਬੋਲੋ ਪਿਆਰ ਜਰਾ ਭਾਈ ਇਹਨਾਂ ਨੇ ਨਾ ਭਾਈ ਲਿਆ ਆਪਣਾ ਹਗੇ ਜਿਆ ਕੋਸਾਂ ਮਾਰਚੈਂਡ ਵਾਲੇ ਦੇ ਇਹਨਾਂ ਨੇ ਇੱਕ ਬਿਆਨ ਦਿੱਤਾ ਹੈ ਕਿ ਬੰਦੇ ਜਮਾਟੋ ਦੀਆਂ ਟੀ-ਸ਼ਰਟਾਂ ਜੈਕਟਾਂ ਪਾ ਕੇ ਬੈਗ ਦੇ ਵਿੱਚ ਗੜਤੂ ਸਪਲਾਈ ਕਰ ਦਿੰਦੇ ਨੇ ਇਹਦਾ ਫੂਡ ਡਿਲੀਵਰੀ ਆ ਤਾਂ ਮਾੜੂ ਗਟੂ ਅੰਗਟਵਾਣੇ ਕਰਦੇ ਲੋੜ ਨਹੀਂ ਆ ਤੁਹਾਡਾ ਪਤੰਗਾ ਦਾ ਕੰਮ ਆ ਤੁਸੀਂ ਡੋੜਾ ਵੇਚਦੇ ਆਪਾਂ ਦੇ ਵੇਚਦੇ ਨਹੀਂ ਭਾਈ ਇਹਨਾਂ ਨੇ ਬਿਆਨ ਕਰਕੇ ਸਾਨੂੰ ਇਹਦੀ ਤਕਲੀਫ ਹੋ ਗਈ ਹੈ ਕਿ ਇਹਨਾਂ ਨੇ ਸਾਨੂੰ ਬਦਨਾਮ ਕਰਨ ਦੀ ਕੋਸ਼ਿਸ਼ ਕੀਤੀ ਜਮਾਟੋ ਸਿੱਧੀ ਆਪਾਂ ਇਹ ਕੰਮ ਕਰਦੇ ਨਹੀਂ ਹੈਗੇ ਭਾਈ ਇਹਨਾਂ ਨੂੰ ਕਹਾਂ ਆਪਾਂ ਇਹ ਜਾਣਦੇ ਕਿ ਆਪਣਾ ਬਿਆਨ ਵਾਪਸ ਲਏ ਤੇ ਮਾਫੀ ਮੰਗੇ ਕਿ ਮੇਰੇ ਕੋਲ ਗਲਤੀਆਂ ਆ ਬਿਆਨ ਦਿੱਤਾ ਗਿਆ ਜਾਂ ਤੇ ਸਾਨੂੰ ਇਹ ਬੰਦਾ ਦੱਸ ਦੇ ਕਿ ਇੰਨੇ ਕਿਸੇ ਬੰਦੇ ਨੂੰ ਵੇਖਿਆ ਵਾ ਅੱਡ ਡਿਲੀਵਰ ਕਰਦੇ ਵਿੱਚੋਂ ਗੱਟੂ ਕੱਢ ਕੇ ਦਿੰਦੇ ਆ ਜਾਂ ਸਾਨੂੰ ਬੰਦਾ ਦੱਸ ਦੇ ਕਿਉਂਕਿ ਭਾਈ ਆਡੀ ਜਿਹੜੀ ਜਮਾਟੋ ਦੀ ਜਾਇਕਟ ਜਾਂ ਸਵੀਗੀ ਦੀ ਜਾਇਕਟ ਜਾਂ ਬੈਗ ਆ ਉਹ ਜੁਨਟੀ ਬਗਾਰ ਨਹੀਂ ਮਿਲਦਾ ਇਹਦਾ ਮਤਲਬ ਬੰਦਾ ਜੋ ਉਹਦੇ ਚ ਜਮਾਟੋ ਦੇ ਦੋਈ ਨਾ ਬਾਹਰ ਮਿਲਦਾ ਨਹੀਂ ਮੈਂ ਤੇ ਇਹਨਾਂ ਨੂੰ ਕਿਹਾ ਮੈਂ ਕਹਿੰਦਾ ਮੈਂ ਵੇਖਿਆ ਵਾ ਮੈਂ ਕਿਹਾ ਮੇਰੇ ਕੰਮ ਕਰ ਤੂੰ ਸਾਨੂੰ ਬਾਹਰ ਉਹ ਘਦੋ ਅਰੇਂਜ ਕਰਕੇ ਵਿਖ ਇਹ ਜੇ ਮਿਲਦੀ ਹੈ ਕਿਦੋਂ ਦੇ ਇਹ ਆਂਥੀ ਕੰਪਨੀ ਵੱਲੋਂ ਇਹ ਬਾਈ ਕੁਰੀਅਰ ਆਂਦੀ ਹੈ ਜੀ ਮਤਲਬ ਕੋਈ ਸਪਸ਼ਟਿਕਰਨ ਨਹੀਂ ਦਿੱਤਾ ਜਾਂਦਾ ਕਿ ਅੱਗੇ ਕਾਰਵਾਈ ਕੀ ਕਰੇ ਸਰ ਆਪਾਂ ਐਸਐਸਬੀ ਦੇ ਪੇਸ਼ ਹੋਣਾ ਖੜ ਜਾਗੇ ਉੱਥੇ ਜਾ ਕੇ ਉਹਨਾਂ ਨੂੰ ਉਹਨਾਂ ਨੂੰ ਸਾਨੂੰ ਕਹਾਂਗੇ ਕਿ ਸਰ ਇਹਨਾਂ ਨੇ ਬਿਆਨ ਕਿ ਬੰਦਾ ਸਿਰਫ ਪਬਲਿਸਿਟੀ ਕਰ ਰਹੇ ਆ ਵਾ ਇਹਨਾਂ ਨੇ ਸਰ ਪਹਿਲਾਂ ਇੱਕੋ ਹੀ ਦੋਦੀਆਂ ਦਾ ਵੀ ਵਿੱਚ ਨਾ ਲਿਆ ਹੈ ਕਿ ਦੋਦੀ ਵੀ ਆ ਕੰਮ ਕਰਦੇ ਨੇ ਕੱਡੂਆ ਬੋਲ ਆਪਾਂ ਇਹਨਾਂ ਨੂੰ ਐ ਬੰਦੇ ਜਾਂਦੇ ਮਾਫੀ ਮੰਗ ਲੈ ਕਿ ਮੇਰੇ ਕੋਲ ਗਲਤ ਬਿਆਨ ਦਿੱਤਾ ਗਿਆ ਵਾ ਇਹ ਕੰਮ ਨਹੀਂ ਹੈਗਾ ਜਾਂ ਤੁਹਾਨੂੰ ਬੰਦਾ ਦੱਸ ਦੇਗਾ ਇਹ ਬੰਦੋ ਕਦੇ ਡਿਲੀਵਰ ਕਰਦੇ ਨੇ ਦੇਖਿਆ ਦੇ ਜਮਾਟੋਪਸ ਦੀ ਜਗਰਵਾ ਬਸ ਸਰਦਨ ਪਰੇਸ਼ਾਨੀ ਆ ਰਹੀ ਕਿ ਡਿਲੀਵਰਰ ਬਿਆਨ ਪਰੇਸ਼ਾਨੀ ਆ ਰਹੀ ਆ ਜੀ ਅਮੋਲભાઈ ਨਿਕਾਲੇ ਗੰਡੀ ਭਾਈ ਕੋਈ ਨਾ ਕੋਈ ਕੰਮ ਨੂੰ ਰੋਕਦਾ ਵਾ ਮੇਰਾ ਨਾਮ ਵਿਪੰਜੇ ਕੋਈ ਕੀ ਸੋਚ ਆ ਰਹੀ ਗੱਲ ਇਹ ਹੈ ਕਿ ਸਮੱਸਿਆ ਹੀ ਹੈ ਕਿ ਇਸ ਵਸਾਈ ਨਹੀਂ ਹੈ ਮੈਂ ਕਿਹਾ ਕੱਲ ਨੂੰ ਆ ਸਕਦੀ ਹੈ ਕੱਲ ਨੂੰ ਕੋਈ ਵਿਸ਼ਾਸ਼ਣਾਂ ਨੂੰ ਰੋਕ ਕੇ ਸਾਡੀ ਚੈਕਿੰਗ ਕਰ ਸਕਦਾ ਹੈ ਨਿੰਗਲ ਕੋਈ ਨਹੀਂ ਹੈ ਫਿਰ ਵੀ ਕਿਹਾ ਨਾ ਮਤਲਬ ਸਾਡਾ ਅਹੀ ਲੇਟ ਹੋਣਾ ਹੈ ਡਿਲੀਵਰੀ ਕਰਾਂਗੇ ਅਗਲੇ ਸ਼ਾਮ ਜੇ ਲੋੜੀ ਤਿਆਰ ਕਰਕੇ ਰਾਸ਼ੀ ਬੜਾਵਾ ਉਹ ਚੈੱਕ ਕਰਨਗੇ ਸਾਨੂੰ ਹੋਰ ਬਿਕਰ ਪਰੇਸ਼ਾਨੀ ਆਏਗੀ ਗੱਲ ਇਹ ਹੈ ਕਿ ਬੰਦੇ ਨੇ ਸਿਰਫ ਇੱਕ ਬੱਲੇ ਬੱਲੇ ਖਟਰਮਾ ਸੇ ਤੁਹਾਨੂੰ ਬਦਨਾਮ ਕਰਤਾ ਵਾ ਮਸ਼ਹੂਰ ਕਰਤਾ ਬਦਨਾਮ ਕਰ ਲਾ ਜੋ ਮਰਜੀ ਲਾ ਲੋ ਮਾਰੇ ਤੁਹਾਨੂੰ ਪਰੇਸ਼ਾਨੀ ਹੈਗੀ ਮਾਰੇ ਪੂਰੀ ਯਾਨੀ ਪਰੇਸ਼ਾਨੀ ਅੱਗੇ ਤੋਂ ਜਾਣ ਦਿੰਦੇ ਹਾਂ ਮਾਤੇ ਸਾਡੀ ਸਾਨੂੰ ਅੱਗੇ ਕਿੰਨੇ ਕੇ ਪੈਸੇ ਮਿਲਦੇ ਇਹਨਾਂ ਨੂੰ ਕਿੰਨੇ ਕੇ ਮਿਲਦੇ ਪਾਏ ਇਹਨੇ ਹੋਰ ਸਾਨੂੰ ਮਸਾ ਲੇਡ ਕਰਨਾ ਇੱਕ ਬੰਦਾ ਜਿਹੜਾ 2 ਘੰਟੇ ਦੀ ਕੋਟਰ ਲਾਣ ਰਿਹਾ ਮਾਰੇ ਇੱਕ ਇੱਕ ਘੰਟੇ ਦੀ ਕੋਟਰ ਲਗਣਾ ਹੈ ਬੰਦੇ ਦਾ ਇਨੇ ਇਹ ਘਰ ਦੇ ਹੋਸਲੇ ਕਰਕੇ ਸਿਰਫ ਇਹਨੇ ਪਬਲਿਸਿਟੀ ਖਾਤੀ ਏ ਕਦੀ ਦੋਦੀ ਹੋਣ ਗਈ ਜਾਂਦੇ ਕਦੀ ਕੁਛ ਗਈ ਜਾਂਦੇ ਆਈ ਨਹੀਂ ਹੈਗੇ ਚੋਰ ਆਈ ਆਗੇ ਹੁਣ ਕਿੰਨੇ ਬੰਦੇ ਆਏ ਇੱਥੇ ਤੁਹਾਡੇ ਕਿੰਨੇ ਸਾਡੇ ਪਾਜੀ ਇੱਥੇ 35 ਤੋਂ ਪਲੱਸ ਬੰਦੇ ਜੇ ਸੀਗੀ ਵਾਲੇ ਵੱਖਰੇ ਨੇ ਜਿਹੜੇ ਮਟੂਲੇ ਵੱਖਰੇ ਆਏ ਜੇ ਆਮ ਦਾ ਗੋਬਲੇ ਦਿਨੇਸ਼ ਖੋਸਲਾ ਜੀ ਕੀ ਹੋਇਆ ਜੀ ਉਹ ਸਰ ਕੋਈ ਨਹੀਂ ਆ ਉਹਨਾਂ ਵਿਚਾਰਿਆਂ ਨੂੰ ਗਲਤ ਫਹਮੀ ਹੋਈ ਹੈ ਢੁਕਾਇਆ ਗਿਆ ਜਿੰਨਾ ਮੈਂ ਕਹਿ ਸਕਦਾ ਕੋਈ ਚੈਨਲ ਨੂੰ ਢੁਕਾਇਆ ਗਿਆ ਵਾ ਗੱਲ ਕੋਈ ਨਹੀਂ ਹੈ ਮੈਂ ਤਾਂ ਸਗੋਂ ਕੱਲ੍ਹ ਇੱਕ ਇੰਟਰਵਿਊ ਮੇਰੇ ਕੋਲ ਲੈਣ ਆਏ ਸੀ ਪੱਤਰਕਾਰ ਤਾਂ ਅੱਡੇ ਮੈਂ ਉਹਨਾਂ ਦੇ ਵਿੱਚ ਇਹਨਾਂ ਦਾ ਸਭ ਪੱਕ ਲਿਆ ਕਿ ਪਟਾਲਾ ਦੇ ਵਿੱਚ ਹੁਣ ਡਿਲੀਵਰੀਆਂ ਹੋਣ ਲੀਆਂ ਜੋਮੈਟੋ ਦੇ ਯੂਨੀਫਾਰਮ ਪਾ ਕੇ ਜੈਕਟ ਪਾ ਕੇ ਉਹ ਡਿਲੀਵਰੀਆਂ ਦੇ ਰਹੇ ਨੇ ਗੱਲ ਪਤਾ ਕੀ ਹੁੰਦੀ ਹੈ ਸਰ ਜੋਮੈਟੋ ਤਾਂ ਸਿੱਗੀ ਇੱਕ ਇੰਟਰਨੈਸ਼ਨਲ ਕੰਪਨੀ ਹੈ ਉਹਨਾਂ ਦੇ ਲੋਕਾਂ ਨੂੰ ਭਰੋਸਾ ਹੈ ਉਹਨਾਂ ਦੇ ਪ੍ਰਸ਼ਾਸਨ ਨੂੰ ਭਰੋਸਾ ਹੈ ਉਹਨਾਂ ਦੇ ਪੁਲਿਸ ਨੂੰ ਭਰੋਸਾ ਹੈ ਭਾਈ ਬਿਕੋਇਆ ਭਰਾ ਮੇਰੇ ਜਿਹੜੇ ਨੇ ਸਿਰਫ 7 ਵਜੇ ਤੋਂ ਲੈ ਕੇ ਰਾਤ 11:00 11:00 ਵਜੇ ਤੱਕ ਠੰਡ ਦੇ ਵਿੱਚ ਡਿਲੀਵਰੀਆਂ ਦੇਂਦੇ ਨੇ ਮੇਰਾ ਜੀ ਕਰਦਾ ਨਾ ਕਿਸੇ ਵੇਲੇ ਕਿ ਜੇ ਮੈਂ ਬਾਹਰ ਜਾ ਕੇ ਕੱਪ 커피 ਲੈ ਪੀਣਾ ਤੇ ਮੈਂ ਆਰਡਰ ਦੇ ਦੇਣਾ ਜਿਮੈਟੋ ਦੇ ਕਿ ਯਾਰ ਜਿਮੈਟੋ ਵਾਲਾ ਡਿਲੀਵਰ ਕਰ ਦੇ ਉਹ ਸਿਰਫ 10 ਰੁਪਏ ਵਿੱਚ ਡਿਲੀਵਰ ਕਰ ਰਿਹਾ ਠੀਕ ਆ ਉਹਨਾਂ ਨੂੰ ਭੜਕਾਇਆ ਗਿਆ ਪਰ ਮੈਂ ਉਹਨਾਂ ਨੂੰ ਇਹ ਸਮਝਾਇਆ ਕਿ ਤੁਸੀਂ ਵੀਡੀਓ ਇੱਕ ਵਾਰ ਦੁਬਾਰਾ ਚੈੱਕ ਕਰ ਲਓ ਮੈਂ ਤਾਂ ਉਹਦੇ 'ਚ ਤੁਹਾਡਾ ਪੱਖ ਲਿਆ ਕਿ ਇਹਨਾਂ ਵਿਚਾਰਿਆਂ ਦੀ ਯੂਨੀਫਾਰਮਾਂ ਪਾ ਕੇ ਇਹਨਾਂ ਨੂੰ ਬਦਨਾਮ ਕੀਤਾ ਜਾ ਰਿਹਾ ਉਹ ਕੇਵਲ ਕਿ ਤੇਰੀ ਸਾਡੀ ਯੂਨੀਫਾਰਮਾਂ ਸਾਨੂੰ ਬਾਈਕ ਕੋਰੀ ਦੇ ਮਿਲਦੇ ਹੋ ਕੰਪਨੀ ਵੱਲੋਂ ਮਿਲਦੀ ਕਿਤੇ ਵੀ ਆਮ ਨਹੀਂ ਪਰ ਦੇਖੋ ਜਿਮੈਟੋ ਦੀ ਕੱਲੀ ਯੂਨੀਫਾਰਮ ਦੀ ਗੱਲ ਨਹੀਂ ਆਂਦੀ ਕੀ ਜਿਮੈਟੋ ਦਾ ਲੋਗੋ ਹੀ ਲਾ ਕੇ ਕਿਤੇ ਚੱਲ ਜੂਗੇ ਤੁਹਾਨੂੰ ਕੋਈ ਪਤਾ ਲੱਗਣਾ ਜਿਮੈਟੋ ਦੀ ਯੂਨੀਫਾਰਮ ਹੈ ਕਿ ਨਹੀਂ ਯੂਨੀਫਾਰਮ ਹੈ ਜੇ ਤੁਹਾਡੇ ਮੈਨੂੰ ਧਿਆਨ ਨਾਲ ਸਾਡੀ ਨੰਬਰ ਚੈਕਿੰਗ ਜੇ ਆਪਾਂ ਲੇਟ ਹੋ ਜਾਂਗੇ ਜਿੰਨੀ ਵੀ ਕਰਨ ਤੇ ਪਾਜੀ ਦੇਖੋ ਚੈਕਿੰਗ ਮੈਂ ਤਾਂ ਕਹਿੰਦਾ ਇਹਨਾਂ ਦੀ ਪੁਲਿਸ ਨਹੀਂ ਆਈ ਤਾਂ ਕਾਇਦ ਚੈਕਿੰਗ ਕੀਤੀ ਨਹੀਂ ਗਈ ਕਿਉਂਕਿ ਉਹਨਾਂ ਨੂੰ ਪਤਾ ਕਿੰਨੇ ਕੇ ਬੰਦੇ ਬਟਾਲੇ 20 25 ਬੰਦੇ ਨੇ ਅਗਰ ਇਹ ਕਰਦੇ ਨਹੀਂ ਇਹੋ ਜਿਹਾ ਕੰਮ ਇਹਨਾਂ ਨੂੰ ਡਰ ਕਾ ਮੈਂ ਤੇ ਇੱਕ ਵਾਰੀ ਵੀ ਨਹੀਂ ਇਹਨਾਂ ਨੇ ਐਨੇ ਲਫ਼ਜ਼ ਕਹੇ ਕਿ ਇਹਨਾਂ ਦਾ ਆ ਮੁੰਡਾ ਇਸ ਮੋਟਰਸਾਈਕਲ ਨੰਬਰ ਦੇ ਨਾਲ ਕਰਦਾ ਜੇਕਰ ਮੈਨੂੰ ਹੋਵੇ ਤਾਂ ਮੈਂ ਮੋਟਰ ਕਾਲ ਬੰਦਾ ਕਰਦਾ ਤਸਲਦਾ ਹਾਂ ਜੀ ਮੈਂ ਤਾਂ ਇੱਕ ਵਾਰੀ ਵੀ ਨਹੀਂ ਕਿਹਾ ਜੇ ਮੈਟੋ ਵਾਲਾ ਕਰਦਾ ਸਗੋ ਇਹਨਾਂ ਨੇ ਆ ਕੇ ਇੱਥੇ ਆਦੀ ਗੁੰਡਾਗਰਦੀ ਦਾ ਨਾਟਕ ਕੀਤਾ ਵੇਖੋ ਜੇ ਮੈਂ ਦਿਮਾਗ ਦੀ ਗੱਲ ਕਰਾਂ ਤਾਂ ਮੇਰਾ ਦਿਮਾਗ ਚਾਹੁੰਦਾ ਕਿ ਮੈਂ ਇਹਨਾਂ ਤੇ ਪੂਰੀ ਕਾਰਵਾਈ ਕਰਾਵਾਂ ਡੀਜੀਪੀ ਸਾਹਿਬ ਕੋ ਹੁਣ ਐਕਸ਼ਨ ਲਵਾਵਾਂ ਇਹਨਾਂ ਤੇ ਕਿ ਇਹਨਾਂ ਦੇ ਪਰਚਾ ਦਰਜ ਹੋਵੇ ਕਿ ਮੇਰੀ ਦੁਕਾਨ ਤੇ ਆ ਕੇ ਇਸ ਤਰ੍ਹਾਂ ਹਮਲਾ ਕੀਤਾ ਪਰ ਦਿਲ ਮੇਰਾ ਕਹਿੰਦਾ ਯਾਰ ਹੈ ਤੇ ਛੋਟੇ ਭਰਾ ਨੇ ਮੇਰੇ ਉਹਨਾਂ ਵਿਚਾਰਿਆਂ ਦਾ ਕੀ ਕਸੂਰ ਆ ਜੇਕਰ ਕੋਈ ਪੜਕਾ ਦੇਗਾ ਉਹ ਮਾਰਾ ਜਾ ਪੜਕੇ ਇੱਥੇ ਪਹੁੰਚ ਗਏ ਨੇ ਹੁਣ ਮੇਰਾ ਤਾਂ ਮਨ ਨਹੀਂ ਕਰਦਾ ਕਾਰਵਾਈ ਕਰਨ ਤੇ ਪਰ ਮੇਰੀ ਦੁਕਾਨ ਦੀ labor ਹੈਗੀ ਹੈ ਉਹ ladies ਨੇ ਉਹ ਉੱਥੇ ਕਹਿੰਦੇ ਕਿਤੇ ਗਾਲਾਂ ਕੱਢੀਆਂ ਜਾਂਦੇ ਨੇ ਸਾਨੂੰ ਤੁਸੀਂ ਉਹਨਾਂ ਕੋਲ ਵੀ ਉਹਨਾਂ ਦਾ ਸੁਣੋ ਮੈਂ ਤਾਂ ਚਾਹੁੰਦਾ ਨੀ ਕਾਰਵਾਈ ਕਰਾਂ ਭਰਾ ਨੀ ਹੈ ਕਹਿੰਦੀ ਕਿ ਤੁਸੀਂ ਦੱਸ ਦਿਓ ਕਿ ਅਸੀਂ ਦੇਵਾਂਗੇ ਉਹ ਕਹਿੰਦੇ ਨੇ ਕਿ ਅਗਰ ਸਾਡੇ ਕੋਲੋਂ ਮਾਫ਼ੀ ਨਾ ਮੰਗੀ ਤੇ ਅਸੀਂ ਪੁਲਿਸ ਦੇ ਕੋਲ ਜਾਵਾਂਗੇ ਉਹ ਕਾਨੂੰਨੀ ਕਾਰਵਾਈ ਕਰਾਂਗੇ ਬਿਲਕੁਲ ਜਾਨ ਉਹਨਾਂ ਦਾ ਹੱਕ ਹੈ ਪੁਲਿਸ ਦਾ ਵੀ ਹੱਕ ਹੈ ਦੇਖੋ ਜਿਹੜੀ ਮੀਡੀਆ ਤੁਹਾਡੇ ਸਾਹਮਣੇ ਹੈ ਪੁਲਿਸ ਕੋ ਕੀ ਜਾਣਾ ਹੈ ਸਾਰੀ ਮੀਡੀਆ ਦੇ ਸਾਹਮਣੇ ਆ ਦੁਨੀਆ ਦੇ ਸਾਹਮਣੇ ਆ ਕਿ ਜੀ ਮੈਂ ਉਹਨਾਂ ਦਾ ਨਾਂ ਕਿਸੇ ਦਾ ਲਿਆ ਕਿ ਜਮੈਟੋ ਵਾਲਾ ਆ ਮੁੰਡਾ ਵਾ ਜਿਹਨੇ ਗੱਟੂ ਵੇਚਿਆ ਮੈਂ ਇਹਦੇ ਕਿਤੇ ਵੀ ਨਹੀਂ ਕਿਹਾ ਕਿ ਡਿਲੀਵਰੀ ਕੀਤੀ ਮੈਂ ਤਾਂ ਉਹਦੇ ਜਿਹੜੇ ਵੀਡੀਓ 'ਚ ਤੁਸੀਂ ਕਲਿੱਪ ਅਝਾਣਾ ਨਾਲ ਲਾਓ ਮੈਂ ਉਹਦੇ 'ਚ ਐਨਾ ਗੱਲ ਕਹਿ ਰਹੇ ਆ ਕਿ ਕੰਪਨੀ ਨੂੰ ਬਦਨਾਮ ਕੀਤਾ